ਖਾਲਾ ਬਣਾਉਣ ਨੂੰ ਲੈ ਕੇ ਝਗੜੇ ਨੇ ਧਾਰਿਆ ਖੂਨੀ ਰੂਪ, ਦੋ ਵਿਅਕਤੀਆਂ ਦਾ ਮਰਡਰ, ਤਿੰਨ ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਗਿੱਦੜਬਾਹਾ ਦੇ ਪੁਲਿਸ ਥਾਣਾ ਕੋਟ ਭਾਈ ਦੇ ਪਿੰਡ ਕੋਠੇ ਦਸ਼ਮੇਸ਼ ਨਗਰ ਵਿੱਚ ਖਾਲਾ ਬਣਾਉਣ ਨੂੰ ਲੈ ਕੇ ਚੱਲ ਰਿਹਾ ਪੁਰਾਣਾ ਵਿਵਾਦ ਉਸ ਵੇਲੇ ਖੂਨੀ ਰੂਪ ਧਾਰ ਲਿਆ, ਜਦੋਂ ਕਿ ਦੋਵਾਂ ਧਿਰਾਂ ਵਿਚਾਲੇ ਝੜਪ ਦੌਰਾਨ ਦੋ ਵਿਅਕਤੀਆਂ ਦਾ ਮਰਡਰ ਹੋ ਗਿਆ। ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਵਿੱਚ ਪੱਕਾ ਖਾਲਾ ਬਣਾਉਣ ਨੂੰ ਲੈ ਕੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਪਹਿਲਾਂ ਹੀ ਘਰਾਂ ਦੇ ਸਾਹਮਣੇ ਇੱਕ ਪੱਕਾ ਖਾਲਾ ਮੌਜੂਦ ਸੀ, ਪਰ ਉਸ ਥਾਂ ਤੇ ਨਵਾਂ ਖਾਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਦੂਜੇ ਪੱਖ ਵੱਲੋਂ ਵਿਰੋਧ ਕੀਤਾ।
ਸ਼ਾਮ ਨੂੰ ਸਾਨੂੰ ਜਿਹੜੀ ਹੈਗੀ ਕਰੀਬ ਅੱਠ ਵਜੇ ਦੇ ਕਰੀਬ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਹੈਗੀ ਕਿ ਸਾਡੇ ਜਿਹੜਾ ਕੋਟ ਭਾਈ ਥਾਣੇ ਦੇ ਵਿੱਚ ਜਿਹੜੇ ਦੋ ਵਿਅਕਤੀਆਂ ਦਾ ਜਿਹੜਾ ਹੈਗਾ ਮਰਡਰ ਹੋਇਆ ਹੈਗਾ। ਉਸ ਦੇ ਸੰਬੰਧ 'ਚ ਜਿਹੜੀ ਤਫਤੀਸ਼ ਲਈ ਅਸੀਂ ਜਿਹੜੇ ਹੈਗੇ ਇੱਥੇ ਗਿੱਦੜਬਾਹਾ ਸਿਵਲ ਹਸਪੀਟਲ ਦੇ ਵਿੱਚ ਪੁੱਜੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ। ਮੁੱਢਲੇ ਤੌਰ ਤੇ ਪਤਾ ਲੱਗਾ ਹੈਗਾ ਕਿ ਇਹਨਾਂ ਦਾ ਖਾਲ ਸੰਬੰਧੀ ਜਿਹੜਾ ਹੈਗਾ ਇੱਕ ਰੌਲਾ ਜਿਹੜਾ ਚੱਲ ਰਿਹਾ ਸੀ, ਉਸ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਆਪਸੀ ਤਕਰਾਰ ਹੋਈ ਹੈਗੀ। ਦੋ ਜਿਹੜੇ ਵਿਅਕਤੀਆਂ ਦੀ ਇਹਦੇ ਵਿੱਚ ਡੈਥ ਹਾਲੇ ਤੱਕ ਜਿਹੜੀ ਹੋਈ ਹੈ।
ਪਹਿਚਾਣ ਹੋ ਗਈ ਸਰ ਇਹਨਾਂ ਦੀ? ਪਹਿਚਾਣ ਹੋ ਗਈ ਇਹਨਾਂ ਦੀ ਨਾਮ ਤੋਂ?
ਪਹਿਚਾਣ ਉਹਨਾਂ ਦੀ ਇੱਕ ਦਾ ਨਾਮ ਨਿਰਮਲ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈਗਾ ਬਲਜੀਤ ਸਿੰਘ। ਜੋ ਕੱਲ ਇੱਕ ਸਾਡੇ ਸਾਹਮਣੇ ਮਾਮਲਾ ਆਇਆ ਜਿਸ ਵਿੱਚ ਦੋਹਰਾ ਇੱਕ ਜਿਹੜਾ ਹੈਗਾ ਮਰਡਰ ਹੋਇਆ ਹੈਗਾ। ਸੂਚਨਾ ਮਿਲਣ ਤੇ ਤੁਰੰਤ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਜੀ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਉਸ ਤੇ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਹੈਗਾ ਤੇ ਜਦੋਂ ਆਪਾਂ ਮੌਕਾ ਤੇ ਪੁੱਜੇ ਹਾਂਗੇ ਤਾਂ ਇਹ ਸੂਚਨਾ ਸਾਨੂੰ ਪ੍ਰਾਪਤ ਹੋਈ ਹੈਗੀ ਕਿ ਇੱਕ ਨਿਰਮਲ ਸਿੰਘ ਤੇ ਬਲਜੀਤ ਸਿੰਘ ਜਿਹੜੇ ਹੈਗੇ ਨੇ, ਦੋ ਬੰਦੇ ਸਿਵਲ ਹਸਪੀਟਲ ਜਿਹੜੇ ਆਪਣੇ ਗਿੱਦੜਬਾਹਾ ਵਿਖੇ ਲਿਆਂਦੇ ਗਏ ਸੀ, ਜਿਨ੍ਹਾਂ ਨੂੰ ਬ੍ਰੌਟ ਡੈੱਡ ਡਿਕਲੇਅਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ। ਤੇ ਜਾਣਕਾਰੀ ਤੋਂ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਉੱਥੇ ਆਪਣਾ ਜਬਰਜੰਗ ਸਿੰਘ ਐਂਡ ਫੈਮਿਲੀ ਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਇੱਕ ਸਰਕਾਰੀ ਖਾਲ ਦਾ ਜਿਹੜਾ ਹੈਗਾ ਪਿਛਲੇ ਸਮੇਂ ਤੋਂ ਕੁਝ ਉਸ ਸੰਬੰਧੀ ਰੰਜਿਸ਼ ਚੱਲ ਰਹੀ ਸੀ, ਜੋ ਕੱਲ ਜਿਹੜਾ ਹੈਗਾ ਉਹਨਾਂ ਦੀ ਪਾਣੀ ਦੀ ਵਾਰੀ ਹੋਣ ਕਰਕੇ ਉਹਨਾਂ ਵੱਲੋਂ ਆਪਣਾ ਖਾਲ ਦੇ ਵਿੱਚੋਂ ਮਿੱਟੀ ਕੱਢੀ ਜਾ ਰਹੀ ਸੀ, ਜਿੱਥੇ ਇਹ ਝਗੜਾ ਹੋਇਆ ਤੇ ਝਗੜੇ ਦੇ ਦੌਰਾਨ ਜਿਹੜੇ ਹੈਗੇ ਆ ਬਲਜੀਤ ਸਿੰਘ ਤੇ ਨਿਰਮਲ ਸਿੰਘ ਜਿਹੜੇ ਹੈਗੇ ਉਹਨਾਂ ਦੇ ਸੱਟਾਂ ਵੱਜੀਆਂ ਤੇ ਹਸਪੀਟਲ ਲਿਆਉਣ ਤੇ ਉਹ ਬ੍ਰੌਡ ਡੈਡ ਡਿਕਲੇਅਰ ਕੀਤੇ ਗਏ। ਇਸ ਸੰਬੰਧੀ ਤੁਰੰਤ ਕਾਰਵਾਈ ਕਰਦਿਆਂ ਸਾਡੀ ਕੋਟ ਭਾਈ ਥਾਣੇ ਦੀ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਨੰਬਰ ਇੱਕੀ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਨੌ, ਇਕਾਹਠ ਦੋ ਬੀ ਐਨ ਐਸ ਅਤੇ ਪੱਚੀ ਸਤਾਈ ਚੁਰੰਜਾ ਅਸਲਾ ਐਕਟ ਦਾ ਜਿਹੜਾ ਹੈਗਾ ਦਰਜ ਰਜਿਸਟਰ ਕਰ ਲਿਆ ਗਿਆ ਹੈਗਾ। ਤੇ ਇਹਦੇ ਵਿੱਚ ਕੁੱਲ ਜਿਹੜੇ ਹੈਗੇ ਨੇ ਸਾਡੇ ਸੱਤ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਦੱਸੇ ਗਏ ਨੇ, ਜੋ ਇਹਨਾਂ ਦੋਸ਼ੀਆਂ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਤਿੰਨ ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਉਹ ਰਾਉਂਡ ਅਪ ਕਰ ਲਏ ਗਏ ਨੇ ਦੋਸ਼ੀ ਤੇ ਸਾਡੀ ਬਾਕੀ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ।
ਸਰ, ਪਹਿਲਾਂ ਵੀ ਕੋਈ ਕੰਪਲੇਂਟ ਸੀ ਇਸ ਤਰ੍ਹਾਂ ਦੀ ਲੜਾਈ ਤਾਂ ਨਹੀਂ ਲੱਗੀ ਆਪਸ?
ਇਸ ਸੰਬੰਧੀ ਕੋਈ ਕੰਪਲੇਂਟ ਨਹੀਂ ਆਈ ਸੀ ਪਹਿਲਾਂ। ਜੋ ਮੌਕਾ ਤੇ ਉਸ ਤੋਂ ਜਦੋਂ ਇਹ ਇਨਸੀਡੈਂਟ ਹੋ ਗਿਆ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਰਿਪੋਰਟਿੰਗ ਹੋਈ ਹੈਗੀ ਹੈ ਤੇ ਪੁਲਿਸ ਉੱਥੇ ਮੌਕੇ ਤੇ ਗਈ।
ਕੋਈ ਦੂਜੀ ਧਿਰ ਦੇ ਵੀ ਜ਼ਖਮੀ ਹੋਏ ਸਰ?
ਜੀ ਬਿਲਕੁਲ, ਇਹਦੇ ਵਿੱਚ ਜਿਹੜੀ ਦੂਸਰੀ ਧਿਰ ਹੈਗੀ ਆ, ਦੂਸਰੀ ਧਿਰ ਦੇ ਵੀ ਜਿਹੜੇ ਤਿੰਨ ਵਿਅਕਤੀ ਨੇ ਉਹ ਜ਼ਖਮੀ ਹੋਏ ਨੇ, ਜੋ ਕਿ ਇਲਾਜ ਅਧੀਨ ਨੇ।
ਅੱਛਾ, ਵੈਪਨ ਕੀ ਇਸਤੇਮਾਲ ਹੋਇਆ ਸਰ ਇਸ ਪੂਰੀ ਵਾਰਦਾਤ 'ਚ?
ਵੈਪਨ ਇਸ ਵਾਰਦਾਤ ਦੇ ਵਿੱਚ ਜਿਹੜੇ ਗਨ ਸ਼ਾਟ ਵੀ ਫਾਇਰ ਹੋਏ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਕਸੀਆ, ਜਿਹੜੇ ਹੋਰ ਹਥਿਆਰ ਆਮ ਤੌਰ ਤੇ ਡੰਡੇ, ਸੋਟੀਆਂ, ਉਹ ਉਹ ਜਿਹੜੇ ਹਥਿਆਰ ਵੀ ਜਿਹੜੇ ਆ ਇਸਤੇਮਾਲ ਹੋਏ ਨੇ।
ਸਰ, ਦੂਸਰੀ ਧਿਰ ਕੋਲ ਤਾਂ ਵੈਪਨ ਹੀ ਨਹੀਂ ਸੀ, ਫਿਰ ਵੈਪਨ ਦੋਨੇ ਪਾਸੇ ਜ਼ਖਮੀ ਕਿਵੇਂ ਹੋ ਗਏ?
ਜੋ ਸਾਨੂੰ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ ਕਿ ਜਿਹੜਾ ਬਲਜੀਤ ਸਿੰਘ ਜਿਹੜਾ ਮ੍ਰਿਤਕ ਹੈਗਾ, ਬਲਜੀਤ ਸਿੰਘ ਦੇ ਕੋਲ ਵੈਪਨ ਸੀਗਾ ਤੇ ਜਦੋਂ ਉਹਨਾਂ ਦੇ ਜਿਹੜੀ ਹੈਗੀ ਆ ਸੱਟ ਲੱਗ ਜਾਂਦੀ ਹੈ ਉਹਨਾਂ ਦੇ ਉੱਥੇ ਉੱਥੇ ਉਹ ਡਿੱਗ ਪੈਂਦੇ ਨੇ ਤਾਂ ਉਹਨਾਂ ਦਾ ਜਿਹੜਾ ਵੈਪਨ ਹੀ ਇਸਤੇਮਾਲ ਹੁੰਦਾ। ਤੇ ਬਾਕੀ ਜਿਹੜੀ ਇਸ ਸੰਬੰਧੀ ਜਿਹੜੀ ਤਫਤੀਸ਼ ਹੈਗੀ ਉਹ ਜਾਰੀ ਹੈਗੀ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਲਾਇਸੈਂਸੀ ਵੈਪਨ ਸੀ, ਪਿਸਟਲ ਸੀ, ਵੈਪਨ ਕੀ ਸੀਗਾ?
ਇਹ ਜਿਹੜੀ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਅਧੀਨ ਨੇ, ਸਾਡਾ ਚੱਲ ਰਿਹਾ, ਜੋ ਆਏਗਾ ਉਹ ਆਪ ਜੀ ਨਾਲ ਸਾਂਝਾ ਕਰ ਦਿੱਤਾ ਜਾਵੇਗਾ।
ਹੁਣ ਕਿੰਨੇ ਬੰਦੇ ਰਹਿ ਗਏ ਸਰ ਡਿਟੇਨ ਕਰਨ ਨੂੰ ਜਾਂ ਗ੍ਰਿਫਤਾਰੀ ਕਰਨ?
ਜੋ ਟੋਟਲ ਇਹਦੇ ਵਿੱਚ ਸੱਤ ਦੋਸ਼ੀ ਉਹਨਾਂ ਵੱਲੋਂ ਲਿਖਾਏ ਗਏ ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਹੈਗੇ ਨੇ ਰਾਉਂਡ ਅਪ ਕਰ ਲਏ ਗਏ ਨੇ ਤੇ ਜਿਹੜੇ ਤਿੰਨ ਨੇ ਉਹ ਇਲਾਜ ਅਧੀਨ ਨੇ। ਉਸ ਤੋਂ ਇਲਾਵਾ ਜਿਹੜਾ ਇੱਕ ਦੋਸ਼ੀ ਹੈਗਾ ਉਹਦੀ ਭਾਲ ਜਿਹੜੀ ਹੈ ਚੱਲ ਰਹੀ ਹੈ ਪੁਲਿਸ ਵੱਲੋਂ।
ਮੇਨ ਅਕਿਊਜ਼ ਕੌਣ ਰਿਹਾ ਸਰ ਇਸ ਪੂਰੇ ਮਾਮਲੇ 'ਚ?
ਜੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਇਹਨਾਂ ਦੀ ਖਾਲ ਦੀ ਲੜਾਈ ਸੀਗੀ, ਇਹਨਾਂ ਵੱਲੋਂ ਜ਼ਿਆਦਾ ਜਿਹੜਾ ਐਗਰੈਸ਼ਨ ਜਿਹੜਾ ਸੀਗਾ ਉਹ ਜਬਰ ਜੰਗ ਜਿਹੜੇ ਹੈਗੇ ਆ ਉਹਨਾਂ ਵੱਲੋਂ ਦਿਖਾਇਆ ਜਾ ਰਿਹਾ ਸੀ। ਸੋ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਪਹਿਲੂਆਂ ਤੇ ਹਾਲੇ ਤਫਤੀਸ਼ ਜਾਰੀ ਹੈ।
ਖਾਲੇ ਸਰ ਨਵਾਂ ਬਣਾਇਆ ਜਾ ਰਿਹਾ ਸੀ ਜਾਂ ਪਹਿਲਾਂ ਦੀ ਕੋਈ ਬਣਿਆ ਹੁੰਦਾ ਸੀ?
ਖਾਲ ਇਹ ਪੁਰਾਣਾ ਸਰਕਾਰੀ ਹੈਗਾ ਸੀ, ਸ਼ੁਰੂ ਤੋਂ ਹੀ ਲੱਗਿਆ ਹੋਇਆ ਸੀ। ਜਿਵੇਂ ਹੁਣ ਇਹ ਆਪਰੇਸ਼ਨਲ ਨਹੀਂ ਸੀਗਾ, ਪਿੱਛੇ ਇਹਨੂੰ ਆਪਰੇਸ਼ਨਲ ਇਹਨਾਂ ਵੱਲੋਂ ਕੀਤਾ ਗਿਆ ਸੀ। ਰਜ਼ਾਮੰਦੀ ਨਾਲ ਹੀ ਆ ਦੋਸ਼ੀ ਪਾਰਟੀ ਦੇ ਘਰੇ ਜਿਹੜਾ ਹੈਗਾ ਵਿਆਹ ਹੋਣ ਕਰਕੇ ਰਜ਼ਾਮੰਦੀ ਨਾਲ ਪਹਿਲਾਂ ਇਹਨਾਂ ਵੱਲੋਂ ਜਿਹੜੀ ਉਹਦੇ ਵਿੱਚ ਮਿੱਟੀ ਪਾਈ ਗਈ ਸੀ ਕਿ ਚਲੋ ਉਹ ਰਾਹ ਬਣਾਉਣ ਲਈ, ਬਟ ਜਦੋਂ ਹੁਣ ਉਹਨਾਂ ਨੇ ਪਾਣੀ ਦੀ ਵਾਰੀ ਲਈ ਉਹ ਮਿੱਟੀ ਕੱਢਣੀ ਚਾਹੀ ਤਾਂ ਉੱਥੇ ਇਹਨਾਂ ਦੇ ਵਿੱਚ ਤਕਰਾਰ ਹੋ ਗਿਆ।